ਔਰ ਸਿੱਖਣ ਦਾ ਨਾਮ ਹੀ ਜ਼ਿੰਦਗੀ ਹੈ। ਔਰ ਜਿਵੇਂ ਜਿਵੇਂ ਸਮਾਂ ਬਦਲਦਾ ਹੈ, ਉਸੇ ਤਰ੍ਹਾਂ ਹੀ ਜ਼ਿੰਦਗੀ ਬਹੁਤ ਕੁਝ ਸਾਨੂੰ ਸਿਖਾਉਂਦੀ ਹੈ। ਸਾਡੀ ਜ਼ਿੰਦਗੀ ਦਾ ਉਹ ਵੱਖਰਾ ਪੜਾਅ ਜਿੱਥੇ ਅਸੀਂ ਆਪਣੇ ਹਮਸਫਰ ਦੇ ਨਾਲ ਬਿਤਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਘੜੀਆਂ ਪਲ ਚੰਗੇ ਲੱਗਦੇ ਨੇ ਜਦੋਂ ਸਾਡਾ ਹਾਣੀ ਸਾਡੇ ਨਾਲ ਮਿਲ ਕੇ ਸਾਡਾ ਹੱਥ ਫੜ ਕੇ ਕਹਿੰਦਾ ਹੈ ਕਿ ਅਗਲਾ ਸਫ਼ਰ ਸਿਰਫ ਤੇਰੇ ਨਾਲ ਹੈ। ਕਹਿੰਦੇ ਕਿ ਜੁੜਨਾ ਜਿਹੜਾ ਹੈ ਬਹੁਤ ਹੀ ਔਖਾ ਹੈ ਤੇ ਜਿਹੜਾ ਟੁੱਟਣਾ ਬੜਾ ਸੌਖਾ ਹੈ। ਸੱਚ ਹੀ ਕਿਹਾ, ਸੋਚ ਕੇ ਦੇਖਿਓ ਇਹ ਸਤਰਾਂ ਦੇ ਵਿੱਚ ਕਿੰਨੀ ਕੁ ਤਾਕਤ ਹੈ। ਜੁੜਨਾ ਸੱਚੀ ਗੱਲ ਹੈ, ਜਦੋਂ ਇਹ ਚਾਰ ਪੜਾਵਾਂ ਦੇ ਵਿੱਚ ਇਨਸਾਨ ਜੁੜਦਾ ਹੈ ਨਾ, ਤਾਂ ਹਮੇਸ਼ਾ ਬਹੁਤ ਕੁਝ ਬਹੁਤ ਕੁਝ ਘਾਲਣਾ ਘਾਲ ਕੇ ਫਿਰ ਜੁੜਦਾ ਹੈ। ਕਿਉਂਕਿ ਨਾ ਜਦੋਂ ਛੋਟੇ ਹੁੰਦੇ ਸਾਨੂੰ ਜਮ੍ਹਾਂ ਦੇ ਸਵਾਲ ਸਿਖਾਏ ਜਾਂਦੇ ਸੀ ਨਾ, ਤਾਂ ਇੱਕ ਇਹ ਕਿਹਾ ਜਾਂਦਾ ਸੀ, ਜਦੋਂ ਛੋਟਾ ਬੱਚਾ ਸਿੱਖਦਾ ਹੈ ਦੋ ਜਮ੍ਹਾਂ ਦੋ, ਪਹਿਲਾਂ ਉਹ ਦੋ ਲਕੀਰਾਂ ਮਾਰਦਾ ਹੈ, ਫਿਰ ਥੱਲੜੇ ਦੋ ਦੇ ਲਈ ਦੋ ਲਕੀਰਾਂ ਮਾਰਦਾ ਹੈ, ਫਿਰ ਉਹ ਗਿਣਦਾ ਇੱਕ, ਦੋ, ਤਿੰਨ, ਚਾਰ। ਸਫ਼ਰ ਦੇ ਵਿੱਚ ਦੇਖੋ ਕਿੰਨਾ ਸੋਹਣਾ, ਇੱਕ, ਦੋ, ਤਿੰਨ ਤੇ ਚਾਰ, ਕਿੰਨਾ ਵਧੀਆ ਲੱਗਦਾ ਹੈ। ਤੇ ਘਟਾਓ ਦੇ ਵਿੱਚ ਕਿੱਦਾਂ ਕਰੀਦਾ ਹੈ? ਚਾਰ ਜੇਕਰ ਹੋਵੇ ਉਹਦੇ ਵਿੱਚ ਦੋ ਘਟਾਉਣੇ ਹੋਣ, ਪਹਿਲਾਂ ਚਾਰ ਲਕੀਰਾਂ, ਦੋ ਨੂੰ ਕੱਟ ਮਾਰਦੇ ਹਾਂ ਅਸੀਂ। ਉਹ ਕੱਟਣਾ ਉਸ ਵੇਲੇ ਹੀ ਬੱਚੇ ਨੂੰ ਜੇ ਸਿਖਾਇਆ ਜਾਵੇ ਨਾ ਕਿ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਘਟਾਓ ਕਰਦੇ ਹਾਂ ਤੇ ਅਸੀਂ ਕਿਤੇ ਨਾ ਕਿਤੇ ਕੱਟਦੇ ਜਾਂਦੇ ਹਾਂ, ਅਸੀਂ ਕਿਤੇ ਨਾ ਕਿਤੇ ਵਿਛੜਦੇ ਜਾਂਦੇ ਹਾਂ, ਅਸੀਂ ਕਿਤੇ ਨਾ ਕਿਤੇ ਉਸ ਚਾਰ ਸਫ਼ਰ ਦੇ ਵਿੱਚ ਉਹ ਚਾਰ ਜਿਹੜਾ ਸਾਡੇ ਕੋਲ ਪੈਂਡਾ ਹੈ ਉਹਦੇ ਵਿੱਚੋਂ ਕੱਟ ਕੇ ਅਸੀਂ ਸਿਰਫ ਦੋ ਤੱਕ ਰਹਿ ਜਾਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਤੁਹਾਡਾ ਸਾਰਿਆਂ ਦਾ ਇਸ ਖਾਸ ਸਫ਼ਰ ਦੇ ਵਿੱਚ। ਇਹ ਸਫ਼ਰ ਤੁਹਾਡਾ, ਮੇਰਾ, ਆਪਣਾ ਸਾਰਿਆਂ ਦਾ ਸਫ਼ਰ ਹੈ, ਜ਼ਿੰਦਗੀ ਦੇ ਚਾਰ ਰੰਗ। ਇਸ ਸਫ਼ਰ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਨੀਆਂ ਨੇ। ਹਮੇਸ਼ਾ ਇਨਸਾਨ ਆਪਣੀ ਜ਼ਿੰਦਗੀ ਤੋਂ ਬਹੁਤ ਕੁਝ ਸਿੱਖ ਕੇ ਅੱਗੇ ਵਧਦਾ ਹੈ ਔਰ ਸਿੱਖਣ ਦਾ ਨਾਮ ਹੀ ਜ਼ਿੰਦਗੀ ਹੈ। ਔਰ ਜਿਵੇਂ ਜਿਵੇਂ ਸਮਾਂ ਬਦਲਦਾ ਹੈ, ਉਸੇ ਤਰ੍ਹਾਂ ਹੀ ਜ਼ਿੰਦਗੀ ਬਹੁਤ ਕੁਝ ਸਾਨੂੰ ਸਿਖਾਉਂਦੀ ਹੈ। ਬਚਪਨ ਦੀ ਗੱਲ ਕਰੀਏ, ਮਾਂ-ਬਾਪ ਬਹੁਤ ਕੁਝ ਸਿਖਾਉਂਦੇ ਨੇ, ਆਲਾ ਦੁਆਲਾ ਬਹੁਤ ਕੁਝ ਸਿਖਾਉਂਦਾ ਹੈ, ਇੱਥੋਂ ਤੱਕ ਕਿ ਜਾਨਵਰ ਵੀ ਸਾਨੂੰ ਬਹੁਤ ਕੁਝ ਸਿਖਾਉਂਦੇ ਨੇ। ਤੇ ਜਦੋਂ ਅਸੀਂ ਅੱਗੇ ਵਧਦੇ ਹਾਂ, ਵੱਡੇ ਹੁੰਦੇ ਹਾਂ, ਸਕੂਲਾਂ ਕਾਲਜਾਂ ਵਿੱਚ ਜਾਂਦੇ ਹਾਂ, ਤੇ ਉਦੋਂ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤੇ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਵੱਡੇ ਹੋ ਕੇ ਅਸੀਂ ਉਹ ਪੈਂਡਿਆਂ ਤੇ ਚੱਲਣਾ ਸ਼ੁਰੂ ਕਰਦੇ ਹਾਂ ਜਿੱਥੇ ਸਾਡਾ ਸਫ਼ਰ ਬਹੁਤ ਸੋਹਣਾ ਲੱਗਦਾ ਹੈ ਸਾਨੂੰ ਸਫ਼ਰ, ਸਾਡੀ ਜ਼ਿੰਦਗੀ ਦਾ ਉਹ ਵੱਖਰਾ ਪੜਾਅ ਜਿੱਥੇ ਅਸੀਂ ਆਪਣੇ ਹਮਸਫਰ ਦੇ ਨਾਲ ਬਿਤਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਘੜੀਆਂ ਪਲ ਚੰਗੇ ਲੱਗਦੇ ਨੇ ਜਦੋਂ ਸਾਡਾ ਹਾਣੀ ਸਾਡੇ ਨਾਲ ਮਿਲ ਕੇ ਸਾਡਾ ਹੱਥ ਫੜ ਕੇ ਕਹਿੰਦਾ ਹੈ ਕਿ ਅਗਲਾ ਸਫ਼ਰ ਸਿਰਫ ਤੇਰੇ ਨਾਲ ਹੈ। ਬਹੁਤ ਸੋਹਣਾ ਲੱਗਦਾ ਹੈ ਇਹ ਸਫ਼ਰ। ਫਿਰ ਉਸ ਤੋਂ ਬਾਅਦ ਬੁਢਾਪੇ ਦਾ ਸਫ਼ਰ ਆਉਂਦਾ ਹੈ ਤੇ ਬੁਢਾਪੇ ਦੇ ਸਫ਼ਰ ਦੇ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾ ਕੇ ਜਦੋਂ ਅਸੀਂ ਬੱਚਿਆਂ ਤੀਕ ਪਹੁੰਚਦੇ ਹਾਂ, ਆਪਣੇ ਪੋਤਿਆਂ ਤੱਕ, ਦੋਹਤਿਆਂ ਤੱਕ, ਦੋਹਤੀਆਂ ਤੱਕ, ਪੋਤੀਆਂ ਤੱਕ, ਤੇ ਉਹ ਵੱਡੇ ਟੱਬਰ ਦੇ ਵਿੱਚ ਇੰਨੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣ ਦਾ ਇੱਕ ਸਫ਼ਰ ਤੈਅ ਹੁੰਦਾ ਹੈ, ਉਹ ਵੀ ਸਫ਼ਰ ਸੋਹਣਾ ਲੱਗਦਾ ਹੈ। ਸਫ਼ਰ ਚਾਰ ਦੀਆਂ ਗੱਲਾਂ ਕਰ ਰਹੀ ਹਾਂ, ਪਰ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਨਾ ਕਿਸੇ ਨੇ ਬਹੁਤ ਸੋਹਣੀ ਗੱਲ ਕਹੀ, ਕਹਿੰਦੇ ਕਿ ਜੁੜਨਾ ਜਿਹੜਾ ਹੈ ਬਹੁਤ ਹੀ ਔਖਾ ਹੈ ਤੇ ਜਿਹੜਾ ਟੁੱਟਣਾ ਬੜਾ ਸੌਖਾ ਹੈ। ਸੱਚ ਹੀ ਕਿਹਾ, ਸੋਚ ਕੇ ਦੇਖਿਓ ਇਹ ਸਤਰਾਂ ਦੇ ਵਿੱਚ ਕਿੰਨੀ ਕੁ ਤਾਕਤ ਹੈ।
ਜੁੜਨਾ ਸੱਚੀ ਗੱਲ ਹੈ, ਜਦੋਂ ਇਹ ਚਾਰ ਪੜਾਵਾਂ ਦੇ ਵਿੱਚ ਇਨਸਾਨ ਜੁੜਦਾ ਹੈ ਨਾ, ਤਾਂ ਹਮੇਸ਼ਾ ਬਹੁਤ ਕੁਝ ਬਹੁਤ ਕੁਝ ਘਾਲਣਾ ਘਾਲ ਕੇ ਫਿਰ ਜੁੜਦਾ ਹੈ। ਟੁੱਟਣ ਦੇ ਤਾਂ ਰਾਹ ਬਹੁਤ ਹੁੰਦੇ ਨੇ। ਇੱਕ ਵਾਰੀ ਜੇ ਬੰਦਾ ਟੁੱਟ ਜਾਵੇ ਨਾ, ਤੇ ਬੰਦਾ ਫਿਰ ਸੋਚਦਾ ਹੈ ਕਿ ਠੀਕ ਹੈ, ਟੁੱਟ ਗਏ ਆ, ਬਸ ਸਫ਼ਰ ਸਾਡਾ ਹੁਣ ਇੱਥੇ ਖਤਮ, ਤੁਹਾਡਾ ਸਾਡੇ ਨਾਲ ਗੱਲਬਾਤ ਦਾ ਇੱਥੇ ਹੀ ਸਿਲਸਿਲਾ ਖਤਮ। ਪਰ ਜੁੜਨ ਦੇ ਲਈ ਬਹੁਤ ਕੁਝ ਕਰਨਾ ਪੈਂਦਾ ਹੈ। ਜੁੜਨ ਦੇ ਲਈ ਉਸ ਇਨਸਾਨ ਦੇ ਨਾਲ ਸਾਨੂੰ ਸਮਾਂ ਚੰਗੇ ਤਰੀਕੇ ਨਾਲ ਬਿਤਾਉਣਾ ਪੈਂਦਾ ਹੈ, ਯਾਦਾਂ ਸੋਹਣੀਆਂ ਬਣਾਉਣੀਆਂ ਪੈਂਦੀਆਂ ਨੇ, ਉਹਦਾ ਖਿਆਲ ਰੱਖਣਾ ਪੈਂਦਾ ਹੈ। ਨਿੱਕੀ ਨਿੱਕੀ ਗੱਲ ਦੇ ਵਿੱਚ ਉਸ ਦੇ ਨਾਲ ਹਮੇਸ਼ਾ ਇੱਕ ਕੰਪਰੋਮਾਈਜ਼ ਜਿਹੜਾ ਸ਼ਬਦ ਹੈ ਨਾ, ਉਹ ਵੀ ਕਰਨਾ ਪੈਂਦਾ ਹੈ। ਤੇ ਫਿਰ ਲੱਗਦਾ ਕਿ ਜ਼ਿੰਮੇਵਾਰੀਆਂ ਵੀ ਨੇ ਤੇ ਅਹਿਸਾਸ ਵੀ ਨੇ ਤੇ ਆਪਣੇ ਪਿਆਰ ਨੂੰ ਇੱਕ ਸਾਹਮਣੇ ਰੱਖਣ ਦੀ ਲਿਆਕਤ ਵੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਜੁੜਨਾ ਦਾ ਸਫ਼ਰ ਸਾਡਾ ਸ਼ੁਰੂ ਹੋ ਜਾਂਦਾ ਹੈ। ਇਸ ਜੁੜਨ ਦੇ ਸਫ਼ਰ ਦੇ ਵਿੱਚ ਤੈਅ ਕਰਦਿਆਂ ਹੋਇਆਂ ਬਹੁਤ ਸਾਰੀਆਂ ਮੁਸ਼ਕਲਾਂ ਵੀ ਆਉਂਦੀਆਂ ਨੇ। ਅੱਜ ਦੇ ਸਮੇਂ ਦੇ ਵਿੱਚ ਅਸੀਂ ਜੁੜਨ ਦੀ ਜਦੋਂ ਗੱਲ ਕਰਦੇ ਹਾਂ, ਮੈਂ ਕਿਉਂ ਬਾਰ-ਬਾਰ ਇਹ ਜੁੜਨਾ ਸ਼ਬਦ ਦਾ ਇਸਤੇਮਾਲ ਕਰ ਰਹੀ ਹਾਂ? ਕਿਉਂਕਿ ਨਾ ਜਦੋਂ ਛੋਟੇ ਹੁੰਦੇ ਸਾਨੂੰ ਜਮ੍ਹਾਂ ਦੇ ਸਵਾਲ ਸਿਖਾਏ ਜਾਂਦੇ ਸੀ ਨਾ, ਤਾਂ ਇੱਕ ਇਹ ਕਿਹਾ ਜਾਂਦਾ ਸੀ, ਜਦੋਂ ਛੋਟਾ ਬੱਚਾ ਸਿੱਖਦਾ ਹੈ ਦੋ ਜਮ੍ਹਾਂ ਦੋ, ਪਹਿਲਾਂ ਉਹ ਦੋ ਲਕੀਰਾਂ ਮਾਰਦਾ ਹੈ, ਫਿਰ ਥੱਲੜੇ ਦੋ ਦੇ ਲਈ ਦੋ ਲਕੀਰਾਂ ਮਾਰਦਾ ਹੈ, ਫਿਰ ਉਹ ਗਿਣਦਾ ਇੱਕ, ਦੋ, ਤਿੰਨ, ਚਾਰ। ਸਫ਼ਰ ਦੇ ਵਿੱਚ ਦੇਖੋ ਕਿੰਨਾ ਸੋਹਣਾ, ਇੱਕ, ਦੋ, ਤਿੰਨ ਤੇ ਚਾਰ, ਕਿੰਨਾ ਵਧੀਆ ਲੱਗਦਾ ਹੈ। ਤੇ ਘਟਾਓ ਦੇ ਵਿੱਚ ਕਿੱਦਾਂ ਕਰੀਦਾ ਹੈ? ਚਾਰ ਜੇਕਰ ਹੋਵੇ, ਉਹਦੇ ਵਿੱਚ ਦੋ ਘਟਾਉਣੇ ਹੋਣ, ਪਹਿਲਾਂ ਚਾਰ ਲਕੀਰਾਂ, ਦੋ ਨੂੰ ਕੱਟ ਮਾਰਦੇ ਹਾਂ ਅਸੀਂ। ਉਹ ਕੱਟਣਾ ਉਸ ਵੇਲੇ ਹੀ ਬੱਚੇ ਨੂੰ ਜੇ ਸਿਖਾਇਆ ਜਾਵੇ ਨਾ ਕਿ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਘਟਾਓ ਕਰਦੇ ਹਾਂ ਤੇ ਅਸੀਂ ਕਿਤੇ ਨਾ ਕਿਤੇ ਕੱਟਦੇ ਜਾਂਦੇ ਹਾਂ, ਅਸੀਂ ਕਿਤੇ ਨਾ ਕਿਤੇ ਵਿਛੜਦੇ ਜਾਂਦੇ ਹਾਂ, ਅਸੀਂ ਕਿਤੇ ਨਾ ਕਿਤੇ ਉਸ ਚਾਰ ਸਫ਼ਰ ਦੇ ਵਿੱਚ ਉਹ ਚਾਰ ਜਿਹੜਾ ਸਾਡੇ ਕੋਲ ਪੈਂਡਾ ਹੈ ਉਹਦੇ ਵਿੱਚੋਂ ਕੱਟ ਕੇ ਅਸੀਂ ਸਿਰਫ ਦੋ ਤੱਕ ਰਹਿ ਜਾਂਦੇ ਹਾਂ। ਪਰ ਇਹ ਜਿਹੜਾ ਸਿਲਸਿਲਾ ਹੈ, ਇਹਦੇ ਵਿੱਚ ਹੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜ਼ਰੂਰ ਲੋੜ ਹੈ ਸਾਨੂੰ ਸਿਖਾਉਣ ਦੀ। ਅਗਰ ਤੁਸੀਂ ਵੀ ਅੱਜ ਕਿਸੇ ਦੇ ਨਾਲ ਜੁੜਨਾ ਚਾਹੁੰਦੇ ਹੋ, ਪੁਰਾਣੇ ਸਫ਼ਰ ਦੀਆਂ ਕੋਈ ਬਾਤਾਂ ਤੁਹਾਡੇ ਕੋਲ ਨੇ, ਤੁਹਾਨੂੰ ਲੱਗਦਾ ਕਿ ਇਹ ਇਨਸਾਨ ਦੇ ਨਾਲ ਜੁੜ ਕੇ ਮੈਂ ਬਹੁਤ ਕੁਝ ਸਿੱਖਿਆ, ਪਰ ਸਮਾਂ ਲੰਘਦਿਆਂ ਹੋਇਆ ਉਹ ਇਨਸਾਨ ਮੇਰੇ ਨਾਲੋਂ ਕਿਤੇ ਨਾ ਕਿਤੇ ਟੁੱਟ ਗਿਆ ਹੈ, ਤਾਂ ਜ਼ਰੂਰ ਉਹਨੂੰ ਜੋੜ ਲਈਓ, ਨਾਲ ਬਿਠਾ ਲਈਓ, ਗੱਲ ਕਰ ਲਈਓ, ਤਾਂ ਕਿ ਅਸੀਂ ਜੁੜ ਕੇ ਇੱਕ ਤੋਂ ਦੋ ਬਣ ਜਾਈਏ, ਦੋ ਤੋਂ ਦੋ ਜਮ੍ਹਾਂ ਚਾਰ ਬਣ ਜਾਈਏ। ਸੋ ਇਸ ਦੇ ਨਾਲ ਹੀ ਸਫ਼ਰ ਬਹੁਤ ਸੋਹਣਾ ਲੱਗੇਗਾ। ਇਹ ਸਫ਼ਰ ਤਾਂ ਹੀ ਸੋਹਣਾ ਲੱਗੇਗਾ ਜੇਕਰ ਅਸੀਂ ਜੁੜਾਂਗੇ, ਹੋਰਾਂ ਨੂੰ ਜੋੜਾਂਗੇ। ਇਹ ਘਟਾਓ ਦਾ ਸਫ਼ਰ ਨਹੀਂ ਹੈ। ਜਾਮਾ ਮਨੁੱਖਾ ਇੱਕ ਵਾਰੀ ਮਿਲਿਆ ਹੈ ਤੇ ਮਨੁੱਖ ਮਨੁੱਖ ਨਾਲ ਨਹੀਂ ਪਿਆਰ ਕਰੇਗਾ ਤੇ ਫਿਰ ਕਿਹਦੇ ਨਾਲ ਕਰੇਗਾ? ਮਨੁੱਖ ਤਾਂ ਇਨਸਾਨਾਂ ਤੋਂ ਅਲੱਗ ਪਰਮਾਤਮਾ ਨੇ ਇਹੋ ਜਿਹੀ ਬਿਰਤੀ ਦਿੱਤੀ ਹੈ ਕਿ ਅਸੀਂ ਕੁਦਰਤ ਨਾਲ ਪਿਆਰ ਕਰਨਾ ਹੈ, ਜਾਨਵਰਾਂ ਨਾਲ ਪਿਆਰ ਕਰਨਾ ਹੈ, ਸਾਡੇ ਆਲੇ ਦੁਆਲੇ ਜਿਹੜੀ ਵੀ ਕੁਦਰਤ ਨੇ ਸਾਨੂੰ ਇੱਕ ਅਣਮੁੱਲੀ ਦਾਤ ਦਿੱਤੀ ਹੈ ਉਹਦੇ ਨਾਲ ਪਿਆਰ ਕਰਨਾ ਹੈ, ਆਪਣੇ ਆਪ ਨੂੰ ਪਿਆਰ ਕਰਨਾ ਹੈ। ਜਿੱਦਾਂ ਅਸੀਂ ਚਾਹੁੰਦੇ ਹਾਂ ਨਾ ਕਿ ਅਸੀਂ ਡਿਗਰੀਆਂ ਲੈ ਕੇ ਜਮ੍ਹਾਂ ਕਰਦੇ ਹਾਂ ਤੇ ਅਸੀਂ ਪੌੜੀ ਦਰ ਪੌੜੀ ਅੱਗੇ ਵਧਦੇ ਹਾਂ, ਇਸੇ ਤਰ੍ਹਾਂ ਹੀ ਰਿਸ਼ਤਿਆਂ ਨੂੰ ਵੀ ਹਮੇਸ਼ਾ ਵਧਾਉਂਦੇ ਰਿਹਾ ਕਰੋ, ਕਿਉਂਕਿ ਕੋਈ ਪਤਾ ਨਹੀਂ ਉਮਰਾਂ ਦਾ ਸਫ਼ਰ ਜਾਂ ਸਾਡੇ ਸਾਹਾਂ ਦਾ ਸਫ਼ਰ ਕਦੋਂ ਖਤਮ ਹੋ ਜਾਏਗਾ। ਸੋ ਅਸੀਂ ਆਪਣਾ ਹਮੇਸ਼ਾ ਸਫ਼ਰ ਜਮ੍ਹਾਂ ਕਰਨ ਦੇ ਵਿੱਚ ਹੀ ਲਾਉਣਾ ਹੈ, ਘਟਾਉਣ ਦੇ ਵਿੱਚ ਨਹੀਂ ਲਾਉਣਾ। ਫਿਰ ਵੀ ਇੱਕ ਵਾਰੀ ਤੁਹਾਨੂੰ ਕਹਿ ਰਹੀ ਹਾਂ, ਜਾਂਦੇ ਜਾਂਦੇ ਹੋਏ ਯਾਦ ਰੱਖਿਓ, ਦੋ ਜਮ੍ਹਾਂ ਦੋ ਮਿਲ ਕੇ ਚਾਰ ਹੁੰਦੇ ਨੇ, ਤੇ ਜੇ ਚਾਰ ਚੋਂ ਦੋ ਘਟਾ ਦਈਏ, ਉਹ ਲਕੀਰ ਦਾ ਸਫ਼ਰ ਜਦੋਂ ਉੱਥੇ ਖਿੱਚਿਆ ਜਾਂਦਾ ਹੈ, ਉੱਥੇ ਹੀ ਉਹ ਚਾਰ ਮਨਫੀ ਹੋ ਕੇ ਜਾਂ ਚਾਰ ਘਟ ਕੇ ਦੋ ਰਹਿ ਜਾਂਦਾ ਹੈ। ਅਸੀਂ ਦੋ ਜਾਂ ਦੋ ਦੇ ਵੱਲ ਵਧਣਾ ਹੈ। ਸੋ ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਪਸੰਦ ਆਈ ਹੋਏਗੀ। ਅਗਲੀ ਵਾਰ ਫਿਰ ਕੋਈ ਖਾਸ ਟੌਪਿਕ, ਮੇਰੇ ਦਿਲ ਦੇ ਬਹੁਤ ਕਰੀਬ ਹੈ ਰਿਸ਼ਤੇ ਔਰ ਰਿਸ਼ਤਿਆਂ ਦੀ ਸਮਝ, ਕਿਉਂਕਿ ਹਮੇਸ਼ਾ ਗੁੜਤੀ ਦੇ ਵਿੱਚੋਂ ਇਹੀ ਕੁਝ ਮਿਲਿਆ ਹੈ ਤੇ ਮੈਂ ਚਾਹੁੰਦੀ ਹਾਂ ਕਿ ਇਹ ਸਫ਼ਰ ਦੇ ਵਿੱਚ ਵੀ ਤੁਸੀਂ ਨਾਲ ਬਣੇ ਰਹੋ। ਤੁਹਾਨੂੰ ਲੱਗੀ ਵੀਡੀਓ ਇਹ ਪਸੰਦ, ਜ਼ਰੂਰ ਸ਼ੇਅਰ ਕਰਿਓ ਔਰ ਜ਼ਰੂਰ ਮੈਨੂੰ ਦੱਸਿਓ ਕਿ ਤੁਸੀਂ ਕਿਸੇ ਨੂੰ ਕਿਸੇ ਦੇ ਨਾਲ ਕਿਵੇਂ ਜੋੜਿਆ, ਕਿਵੇਂ ਆਪਣੇ ਰਿਸ਼ਤਿਆਂ ਨੂੰ ਵਧਾ ਕੇ ਅੱਗੇ ਚੱਲ ਰਹੇ ਹੋ। ਇਹ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਰੱਖਿਓ ਆਪਣਾ ਖਿਆਲ, ਇਸੇ ਤਰ੍ਹਾਂ ਹੀ ਕਰਦੇ ਰਹੋ ਪਿਆਰ।